ਜਿਸਲੇ ਉਹ ਆਵਾਜ਼ ਆਉਂਦੀ ਸੀ ਨਾ, ਤਾਂ ਫਿਰ ਲੋਕ ਪਿੰਡਾਂ ਦੇ ਇੱਧਰੋਂ ਨਿਕਲ ਕੇ ਖੇਤਾਂ ਦੇ ਵਿੱਚ ਚੱਲ ਗਏ।
ਇੱਕ ਬੰਬ ਦੇਖਿਆ ਉਹਨਾਂ ਨੇ ਬੱਚਿਆਂ, ਉਹਨਾਂ ਦੇਖਿਆ ਤੇ ਉਹ ਉਹਦੇ ਨਾਲ ਚੁੱਕ ਕੇ ਸਾਡੇ ਹੱਥ 'ਚ ਫੜਿਆ ਉਹਨਾਂ ਜਾਂ ਖੇਲਣ ਲੱਗ ਪਏ। ਫਿਰ ਉਹ ਕਿਸੇ ਸਿਆਣੇ ਬੰਦੇ ਨੇ ਕਿਹਾ ਵੀ ਉੱਥੇ ਛੱਡੋ।
Jagbani ਟੀਵੀ ਦੇਖ ਰਹੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਮੈਂ ਹਾਂ ਨਵਦੀਪ ਸ਼ਰਮਾ। ਇਸ ਸਮੇਂ ਆਪਾਂ ਖੜੇ ਹਾਂ ਪੰਜਾਬ ਦੇ ਪਠਾਨਕੋਟ ਵਿੱਚ, ਜਿੱਥੇ ਕਿ ਬੀਤੀ ਰਾਤ ਪਾਕਿਸਤਾਨ ਦੇ ਵੱਲੋਂ ਭਾਰੀ ਸ਼ੈਲਿੰਗ ਕੀਤੀ ਗਈ ਹੈ, ਮਿਸਾਈਲਾਂ ਦਾਗੀਆਂ ਗਈਆਂ ਨੇ, ਡਰੋਨ ਨਾਲ ਹਮਲਿਆਂ ਦੀ ਕੋਸ਼ਿਸ਼ ਕੀਤੀ ਗਈ ਹੈ। ਤਾਂ ਉੱਥੇ ਹੀ ਇੱਕ ਹੁਣ ਵੱਡੀ ਖਬਰ ਸਾਹਮਣੇ ਆਈ ਹੈ ਕਿ ਪਠਾਨਕੋਟ ਦੇ ਸੁਜਾਨਪੁਰ ਦਾ ਪਿੰਡ ਹੈ ਫੂਲ ਪਿਆਰਾ, ਜਿੱਥੇ ਕਿ ਇੱਕ ਰੋਕਟ ਮਿਲਿਆ। ਤਾਂ ਹੈਰਾਨੀ ਦੀ ਗੱਲ ਇਹ ਹੈ ਕਿ ਉਸ ਰੋਕਟ ਦੇ ਨਾਲ ਜਦੋਂ ਸਵੇਰੇ ਉਹ ਰੋਕਟ ਨਿਆਣਿਆਂ ਨੂੰ ਮਿਲਦਾ ਹੈ ਤਾਂ ਨਿਆਣੇ ਉਸ ਰੋਕਟ ਦੇ ਨਾਲ ਖੇਡਣਾ ਸ਼ੁਰੂ ਕਰ ਦਿੰਦੇ ਨੇ। ਤਾਂ ਸਥਾਨਕ ਲੋਕਾਂ ਨੇ ਇਸ ਗੱਲ ਦੀ ਪੁਸ਼ਟੀ ਕੀਤੀ ਹੈ ਕਿ ਜੋ ਬੱਚੇ ਸਨ ਉਹ ਰੋਕਟ ਨਾਲ ਖੇਡਦੇ ਨਜ਼ਰ ਆਏ ਅਤੇ ਲੋਕਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਤਾਂ ਲੋਕਾਂ ਦੇ ਵੱਲੋਂ ਪਹਿਲਾਂ ਪੁਲਿਸ ਅਤੇ ਫਿਰ ਆਰਮੀ ਨੂੰ ਮੌਕੇ ਦੀ ਸੂਚਨਾ ਦਿੱਤੀ ਗਈ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਆਰਮੀ ਪਹੁੰਚੀ, ਪੁਲਿਸ ਪਹੁੰਚੀ ਅਤੇ ਉਹਨਾਂ ਦੇ ਵੱਲੋਂ ਉਸ ਰੋਕਟ ਨੂੰ ਕਬਜ਼ੇ ਵਿੱਚ ਲਿਆ ਗਿਆ ਤੇ ਕਾਫੀ ਸਮੇਂ ਬਾਅਦ ਜੋ ਉਸ ਰੋਕਟ ਨੂੰ ਡਿਸਪੋਜ਼ ਆਫ ਕੀਤਾ ਗਿਆ। ਤਾਂ ਦੱਸ ਦਈਏ ਕਿ ਉਹ ਜੋ ਰੋਕਟ ਸੀ ਉਹ ਕਿਸੇ ਵੇਲੇ ਫਟ ਸਕਦਾ ਸੀ, ਕੋਈ ਵੀ ਵੱਡੀ ਵਾਰਦਾਤ ਜੋ ਸੀ ਉੱਥੇ ਹੋ ਸਕਦੀ ਸੀ। ਤਾਂ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਰੈੱਡ ਅਲਰਟ ਜੋ ਹੈ ਪਠਾਨਕੋਟ ਜੋ ਇਸ ਸਮੇਂ ਪੂਰੇ ਤਰੀਕੇ ਦੇ ਨਾਲ ਅਲਰਟ ਦੇ ਉੱਤੇ ਚੱਲ ਰਿਹਾ ਤੇ ਜੋ ਪੁਲਿਸ ਦੇ ਵੱਲੋਂ ਲਗਾਤਾਰ ਇੱਥੇ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਪਠਾਨਕੋਟ ਦੇ ਕਾਠਵਾਲਾ ਪੁਲ ਦੇ ਉੱਤੇ ਮੌਜੂਦ ਹੈ, ਜਿੱਥੇ ਕਿ ਪੁਲਿਸ ਦੇ ਵੱਲੋਂ ਲਗਾਤਾਰ ਜੋ ਹੈ ਆਉਣ ਜਾਣ ਵਾਲੀਆਂ ਗੱਡੀਆਂ ਦੇ ਉੱਤੇ ਨਿਗਾਹ ਰੱਖੀ ਜਾ ਰਹੀ ਹੈ। ਪੂਰੀ ਪੈਨੀ ਨਿਗਾਹ ਦੇ ਨਾਲ ਉਹਨਾਂ ਦੇ ਵੱਲੋਂ ਜੋ ਹੈ ਟ੍ਰੈਫਿਕ ਨੂੰ ਵੀ ਕੰਟਰੋਲ ਕੀਤਾ ਜਾ ਰਿਹਾ, ਉੱਥੇ ਹੀ ਗੱਡੀਆਂ ਦੀ ਜੋ ਹੈ ਆਉਣ ਜਾਣ ਵਾਲੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਵਾਰਦਾਤ ਨਾ ਹੋ ਸਕੇ। ਤਾਂ ਦੱਸ ਦਈਏ ਕਿ ਬੀਤੀ ਰਾਤ ਜੋ ਪਾਕਿਸਤਾਨ ਦੇ ਵੱਲੋਂ ਭਾਰੀ ਸ਼ੈਲਿੰਗ ਜੋ ਸੀ ਪਠਾਨਕੋਟ ਤੇ ਕੀਤੀ ਗਈ, ਪਠਾਨਕੋਟ ਦੇ ਏਅਰ ਬੇਸ ਦੇ ਉੱਤੇ ਅਟੈਕ ਕਰਨ ਦੀ ਕੋਸ਼ਿਸ਼ ਕੀਤੀ ਗਈ। ਹਾਲਾਂਕਿ ਜੋ ਸੂਚਨਾ ਸਾਹਮਣੇ ਆਈ ਹੈ ਕਿ ਆਰਮੀ ਦੇ ਵੱਲੋਂ ਜੋ ਸੀ S-400 ਦੇ ਨਾਲ ਉਹ ਜੋ ਡਰੋਨ ਸੀ ਉਹਨਾਂ ਨੂੰ ਨੇਸਤਾ ਨਾਬੂਦ ਕੀਤਾ ਗਿਆ, ਉਹਨਾਂ ਨੂੰ ਸੁੱਟ ਦਿੱਤਾ ਗਿਆ। ਤਾਂ ਹੁਣ ਤਸਵੀਰਾਂ ਸਾਹਮਣੇ ਤੁਹਾਨੂੰ ਦਿਖਾ ਦਿੰਦੇ ਹਾਂ ਕਿ ਕਿਸ ਤਰ੍ਹਾਂ ਪੁਲਿਸ ਦੇ ਵੱਲੋਂ ਜੋ ਹੈ ਪੂਰੀ ਪੈਨੀ ਨਿਗਾਹ ਰੱਖੀ ਜਾ ਰਹੀ ਹੈ, ਹਰ ਆਉਣ ਜਾਣ ਵਾਲੀ ਗੱਡੀ ਦੇ ਉੱਤੇ ਚੈਕਿੰਗ ਕੀਤੀ ਜਾ ਰਹੀ ਹੈ, ਉਹਨਾਂ ਗੱਡੀਆਂ ਦੇ ਵਿੱਚ ਜੋ ਹੈ ਪੂਰੀ ਗਹਿਨਤਾ ਦੇ ਨਾਲ ਤਲਾਸ਼ੀ ਲਈ ਜਾ ਰਹੀ ਹੈ ਤਾਂ ਜੋ ਕੋਈ ਵੀ ਸ਼ਰਾਰਤੀ ਅਨਸਰ ਕਿਸੇ ਵੀ ਤਰ੍ਹਾਂ ਦੀ ਅਜਿਹੇ ਮਾਹੌਲ ਦੇ ਵਿੱਚ ਕੋਈ ਅਣਸੁਖਾਵੀਂ ਵਾਰਦਾਤ ਨੂੰ ਅੰਜਾਮ ਨਾ ਦੇ ਸਕੇ। ਤਾਂ ਦੱਸ ਦਈਏ ਕਿ ਪੰਜਾਬ ਪੁਲਿਸ ਬੀਤੀ ਰਾਤ ਤੋਂ ਹੀ ਲਗਾਤਾਰ ਗੱਡੀਆਂ ਦੇ ਵਿੱਚ ਜੋ ਚੈਕਿੰਗ ਹੈ ਉਹ ਚੱਲ ਰਹੀ ਹੈ। ਪਿਛਲੇ ਕਈ ਦਿਨਾਂ ਤੋਂ ਇਹ ਜੋ ਪੂਰੀ ਕਾਰਵਾਈ ਹੈ ਪੁਲਿਸ ਦੇ ਵੱਲੋਂ ਕੀਤੀ ਜਾ ਰਹੀ ਹੈ ਅਤੇ ਜੋ ਪੰਜਾਬ ਦਾ ਮਾਹੌਲ ਜੋ ਪਠਾਨਕੋਟ ਦੇ ਵਿੱਚ ਜੋ ਬੀਤੀ ਰਾਤ ਜੋ ਮਾਹੌਲ ਸੀ, ਜੋ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਸੀ ਪਠਾਨਕੋਟ ਦੇ ਵਿੱਚ, ਉਸ ਤੋਂ ਬਾਅਦ ਜੋ ਲੋਕ ਦਹਿਸ਼ਤ ਦੇ ਵਿੱਚ ਨੇ, ਇਸ ਨੂੰ ਲੈ ਕੇ ਪਠਾਨਕੋਟ ਦੇ ਸਿਵਲ ਐਡਮਿਨਿਸਟ੍ਰੇਸ਼ਨ ਅਤੇ ਐਸਐਸਪੀ ਪਠਾਨਕੋਟ ਦੇ ਵੱਲੋਂ ਲਗਾਤਾਰ ਅਪੀਲ ਕੀਤੀ ਜਾ ਰਹੀ ਹੈ ਕਿ ਲੋਕ ਘਬਰਾਉਣ ਨਾ, ਬਲਕਿ ਉਹ ਬਲੈਕ ਆਊਟ ਦਾ ਪਾਲਣਾ ਕਰਨ, ਬਲੈਕ ਆਊਟ ਦੀਆਂ ਜੋ ਵੀ ਹਦਾਇਤਾਂ ਨੇ ਉਹਨਾਂ ਦੀ ਪਾਲਣਾ ਕਰਨ, ਤਾਂ ਜੋ ਜੇਕਰ ਜੰਗ ਦੇ ਹਾਲਾਤ ਬਣਦੇ ਨੇ ਤਾਂ ਲੋਕ ਜੋ ਨੇ ਆਪਣੇ ਆਪ ਨੂੰ ਸੁਰੱਖਿਅਤ ਰੱਖ ਸਕਣ, ਆਪਣੇ ਸ਼ਹਿਰ ਨੂੰ ਸੁਰੱਖਿਅਤ ਰੱਖ ਸਕਣ। ਡੀਸੀ ਪਠਾਨਕੋਟ ਦਾ ਕਹਿਣਾ ਹੈ ਕਿ ਪਠਾਨਕੋਟ ਪੁਲਿਸ ਅਤੇ ਜੋ ਐਡਮਿਨਿਸਟ੍ਰੇਸ਼ਨ ਹੈ ਉਹ ਪੂਰੇ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਹੈ ਅਤੇ ਲੋਕਾਂ ਦੇ ਸਹਿਯੋਗ ਦੇ ਨਾਲ ਹੀ ਇਸ ਬਲੈਕ ਆਊਟ ਨੂੰ ਸਫਲ ਬਣਾਇਆ ਜਾ ਸਕਦਾ। ਤਾਂ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਕਿਸ ਤਰ੍ਹਾਂ ਜੋ ਹੈ ਚੈਕਿੰਗ ਅਭਿਆਨ ਚਲਾਇਆ ਜਾ ਰਿਹਾ। ਤਾਂ ਹੁਣ ਤੁਹਾਨੂੰ ਸੁਣਾਵਾਂਗੇ ਕਿ ਉਸ ਪਿੰਡ ਦੀ ਗੱਲ ਜਿੱਥੇ ਕਿ ਉਹਨਾਂ ਬੱਚਿਆਂ ਦੇ ਵੱਲੋਂ ਰਾਕਟ ਲਾਂਚਰ ਨਾਲ ਬੱਚੇ ਜੋ ਸੀ ਉਹ ਰਾਕਟ ਦੇ ਨਾਲ ਖੇਡਦੇ ਨਜ਼ਰ ਆਏ। ਤਾਂ ਹੁਣ ਤੁਹਾਨੂੰ ਸੁਣਾਉਂਦੇ ਹਾਂ ਕਿ ਉਸ ਪਿੰਡ ਦੇ ਸਰਪੰਚ ਦਾ ਇਸ ਬਾਰੇ ਕੀ ਕਹਿਣਾ ਹੈ।
ਪਰ ਇਹ ਲੋਕ ਇਕੱਠੇ ਹੋਏ ਦੇ ਆ, ਅਸੀਂ ਵੀ ਦੇਖਿਆ ਕਰਦੇ ਹਾਂ।
ਅੱਛਾ ਜੀ। ਇਹ ਕਿਹੜਾ ਪਿੰਡ ਹੈ?
ਇਹ ਨਾਲ ਫੂਲ ਪਿਆਰਾ ਹੈ, ਉਧਰਲੇ ਬੰਨੇ ਪੁਲੋਂ ਪਾਰ ਫੂਲ ਪਿਆਰਾ ਹੈ, ਤਾਂ ਇਹ ਦਿਹਾਤੀ ਸੁਜਾਨਪੁਰ ਹੈ।
ਠੀਕ ਹੈ।
ਇਹ ਜਿੱਥੇ ਅਸੀਂ ਖੜੇ ਆ ਨਾ, ਇਹ ਦਿਹਾਤੀ ਸੁਜਾਨਪੁਰ ਹੈ।
ਇਹ ਸਭ ਤੋਂ ਪਹਿਲਾਂ ਕਿਹਨੇ ਦੇਖਿਆ ਤਾਂ ਕਿਸ ਤਰ੍ਹਾਂ ਪਤਾ ਲੱਗਾ ਇਹਦਾ?
ਇਹ ਕੋਈ ਪਤਾ ਨਹੀਂ, ਅਸੀਂ ਵੀ ਇਦਾਂ ਹੀ ਹੁਣ ਜਿੱਦਾਂ ਇਹ ਲੋਕ ਇਕੱਠੇ ਹੋਏ ਦੇ ਆ ਨਾ, ਤੇ ਇਦਾਂ ਹੀ ਅਸੀਂ ਆਏ ਆ। ਅਸੀਂ ਵੀ ਹੁਣੇ ਉਹ ਕਰੇ ਕਰਦੇ ਆ, ਲੇਕਿਨ ਰਾਤ ਧਮਾਕੇ ਦੇ ਮਤੀ ਵਾਰੀ ਹੋਏ ਉਧਰ ਸ਼ਹਿਰ ਦੇ ਲਾਗੇ ਬੰਨੇ।
ਹੁਣ ਕੀ ਸਥਿਤੀ ਹੈ ਇੱਥੇ?
ਤੇ ਹੁਣ ਤੇ ਇਸ ਵੇਲੇ ਦਾ ਤੇ ਹੁਣ ਰੱਬ ਜਾਣੇ, ਹੁਣ ਇਹ ਤੇ ਪਤਾ ਉਹਨਾਂ ਨੂੰ ਹੋਣਾ ਜਿਹੜੇ ਲਾਗੇ।
ਆਪਣੇ ਘਰ ਇੱਥੇ ਲੋਕਲ ਹੀ ਆ?
ਹਾਂ, ਇਹ ਸਾਡੇ ਘਰ ਹੈ, ਮਸਜਿਦ ਵੀ ਹੈ ਇੱਥੇ, ਮਕਾਨ ਹੈ, ਪਰ ਦੇਖਿਆ ਅਸੀਂ।
ਤੇ ਰਾਤ ਤਾਂ ਕਾਫੀ ਦਹਿਸ਼ਤ ਦਾ ਮਾਹੌਲ ਬਣਿਆ ਹੋਣਾ ਜੀ।
ਬਹੁਤ ਬੁਰਾ ਹਾਲ ਸੀ ਰਾਤ। ਜਿਸਲੇ ਉਹ ਆਵਾਜ਼ ਆਉਂਦੀ ਸੀ ਨਾ, ਤਾਂ ਫਿਰ ਲੋਕ ਪਿੰਡਾਂ ਦੇ ਇੱਧਰੋਂ ਨਿਕਲ ਕੇ ਖੇਤਾਂ ਦੇ ਵਿੱਚ ਚੱਲ ਗਏ। ਡਰ ਪੂਰਾ ਸ਼ਾਇਦ ਆਹੀ।
ਤੇ ਹੁਣ ਇਹਨੂੰ ਡਿਫਿਊਜ਼ ਕਰਨ ਵਾਸਤੇ ਕੌਣ ਆਇਆ ਹੋਇਆ?
ਮੇਰੇ ਖਿਆਲ ਫੌਜ ਆਈ ਦੀ, ਫੌਜ ਆਈ ਦੀ, ਫੌਜੀ ਗੱਡੀਆਂ ਲੱਗੀ ਦੀਆਂ ਵਿੱਚ ਦੋ ਤਿੰਨ ਚਾਰ।
ਸਰ, ਮੇਰਾ ਪਿੰਡ ਕਲਾਸਪੁਰ ਹੈ, ਨਾਲ ਫੂਲ ਪਿਆਰਾ ਲੱਗਦਾ ਹੈ। ਇੱਥੇ ਇੱਕ ਬੰਬ ਦੇਖਿਆ ਉਹਨਾਂ ਨੇ ਬੱਚਿਆਂ, ਉਹਨਾਂ ਦੇਖਿਆ ਤੇ ਉਹ ਉਹਦੇ ਨਾਲ ਚੁੱਕ ਕੇ ਸਾਡੇ ਹੱਥ 'ਚ ਫੜਿਆ, ਉਹਨਾਂ ਨਾਲ ਖੇਲਣ ਲੱਗ ਪਏ। ਫਿਰ ਉਹ ਕਿਸੇ ਸਿਆਣੇ ਬੰਦੇ ਨੇ ਕਿਹਾ ਵੀ ਉੱਥੇ ਛੱਡੋ। ਇਸ ਕਰਕੇ ਮੁੜ ਕੇ ਪੁਲਿਸ ਆਈ ਹੈ, ਪੁਲਿਸ ਰਿਪੋਰਟ ਕੀਤੀ ਗਈ ਹੈ, ਮੁੜ ਕੇ ਆਰਮੀ ਆਈ ਹੈ।
यहाँ पे बम मिला था किसी को, तो आर्मी को इन्फॉर्म किया। आर्मी आई हुई अभी जांच पड़ताल कर रही है। यहाँ पे माहौल तो बहुत खतरे वाला माहौल बना हुआ है।